ਬਟਾਲਾ ਹਲਕਾ ਦੇ ਵਿਕਾਸ ਦੇ ਲਈ ਵਕਫ-ਵਕਫ ਵਿਕਾਸ ਕਾਰ ਚੱਲ ਰਹੇ ਨੇ ਅਤੇ ਹੁਣ ਮੁੱਖ ਲੋੜ ਸੀ ਪਿੰਡਾਂ ਦੀਆਂ ਲਿੰਕ ਸੜਕਾਂ ਦੇ ਹਾਲਤ ਖਸਤਾ ਹੋਣ ਦੇ ਚਲਦੇ ਉਹਨਾਂ ਦੀ ਮੁਰੰਮਤ ਦੀ ਜਿਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਬਟਾਲਾ ਦੇ ਐਮ.ਐਲ.ਏ. ਅਮਨ ਸ਼ੇਰ ਸਿੰਘ ਸ਼ਰੀ ਕਲਸੀ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਐਸੀਆਂ ਸੜਕਾਂ ਹਨ ਕਈ ਕਿ ਜੋ ਲੰਬੇ ਸਮੇਂ ਤੋਂ ਰਿਪੇਅਰ ਨਹੀਂ ਹੋਈਆਂ ਅਤੇ ਬੀਤੇ ਦਿਨ ਜੋ ਭਾਰੀ ਬਰਸਾਤ ਦੇ ਨਾਲ ਰਸਤੇ ਜੜੇ ਨੂੰ ਖਸਤਾ ਹੋ ਗਏ ਨੇ ਇਸ ਲਈ ਲੋਕਾਂ ਦੀਆਂ ਅੱਧਿਕਤਾਂ ਨੂੰ ਦੂਰ ਕਰਨ ਦੇ ਲਈ ਇਹ ਲਿੰਕ ਸੜਕਾਂ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਤੇ ਕਈ ਸੜਕਾਂ ਦੇ ਟੈਂਡਰ ਹੋ ਚੁੱਕੇ ਨੇ ਕਈ ਵਿਕਾਸ ਕਾਰਜ ਜਲਦ ਸ਼ੁਰੂ ਹੋ ਜਾਣਗੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਟਾਲਾ ਚ ਲੰਬੇ ਸਮੇਂ ਤੋਂ ਨਵੇਂ ਤਹਿਸੀਲ ਕੰਪਲੈਕਸ ਦੀ ਮੰਗ ਸੀ ਜੋ ਬਿਲਡਿੰਗ ਪੂਰੀ ਤਰ੍ਹਾਂ ਬਣ ਕੇ ਤਿਆਰ ਹੈ ਜਲਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਦਘਾਟਨ ਕਰਨ ਬਟਾਲਾ ਆਉਣਗੇ ਜਿੱਥੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਉੱਥੇ ਸ਼ੈਰੀ ਕਲਸੀ ਵੱਲੋਂ ਪਿੰਡ ਦੇ ਲੋਕਾਂ ਨੂੰ ਨਸ਼ਮੁਖ ਪੰਜਾਬ ਦੀ ਮੋਹਮ ਦਾ ਹਿੱਸਾ ਬਣਨ ਦੀ ਅਪੀਲ ਕੀਤੀ ਗਈ ਉਹਨਾਂ ਨੇ ਕਿਹਾ ਕਿ ਲੋਕ ਵੀ ਵੱ ਚੜ ਕੇ ਸਾਡਾ ਸਾਥ ਦੇ ਰਹੇ ਨੇ ਪਿੰਡਾਂ ਦੇ ਵਿੱਚ ਡਿਮਾਂਡ ਆ ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ तकरीबन ਕਾਫੀ ਜਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਈ ਸਟੈਪ ਹੋਣਾ ਜੋ-ਜੋ ਆਪਣੇ ਪਿੰਡਾਂ ਦੇ ਵਿੱਚ ਲੋਝਾਂ ਜਿੱਥੇ ਜਿੱਥੇ ਜ਼ਿਆਦਾ ਜ਼ਰੂਰਤ ਹੈ ਉੱਥੇ-ਉੱਥੇ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ ਕੁਝ ਪੈਂਡਿੰਗ ਨੇ ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਸਾਡੀਆਂ ਮਾਵਾਂ ਭੈਣਾਂ ਦਾ ਰਸ ਖਾਲਾ ਕਰੀਏ ਜਿਹੜੀ ਦਿੱਕਤ ਨਾਲ ਕਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜ਼ਿਆਦਾ ਪੈਣ ਕਰਕੇ ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ ਪਾਣੀ ਜਿੱਥੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ ਸੋ ਆਪਾਂ ਬੜਾ ਵਧੀਆ ਚੇਚੇ ਢੰਗ ਦੇ ਨਾਲ ਜਿਹੜੇ ਪੀ ਡਬਲਯੂ ਡੀ ਡਿਪਾਰਟਮੈਂਟ ਦੇ ਸਾਰੇ ਅਫਸਰ ਸਹਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਵਧੀਆ ਢੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ ਤਾਂ ਜੋ ਕਿ ਆ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਇਹ ਐਸੀਆਂ ਸੜਕਾਂ ਬਣਨ ਜਿਹੜੀਆਂ ਕਾਫੀ ਲੰਮਾ ਸਮਾਂ ਲੱਗਦਾ ਹੈ ਬਿਲਕੁਲ ਜੀ ਉਹ ਸੀਐਮ ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ ਉਦੋਂ ਫਿਰ ਆਪਾਂ ਤਸੀਲ ਕੰਪਲੈਕਸ ਦਾ ਜਿਹੜਾ ਉਦਘਾਟਨ ਕਰਾਂਗੇ ਔਰ ਉਹਦੇ ਨਾਲ ਮੈਨੂੰ ਆਸ ਹੈ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ ਜਿਤਨਾ ਹੁਣ ਕੱਲ ਜਿਹੜਾ ਬੀਤਿਆ ਉਹਦੇ ਵਿੱਚ ਹੁਣ ਕਨਨਵਰ ਰੋਡ ਤੇ ਬੜੀ ਦਿੱਕਤ ਆ ਰਹੀ ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਆ ਉਹ ਕੀਤਾ ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ ਉਹ ਵੀ ਕਾਫੀ ਉੱਥੇ ਨਵੀਆਂ ਕਲੋਨੀਆਂ ਵੀ ਬਿਲਕੁਲ ਜੀ ਜਿਉਂ-ਜਿਉਂ ਦੇਖੋ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤੇ ਉੱਥੋਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ ਉਹਨੂੰ ਵਧੀਆ ਉਚੇਚੇ ਢੰਗ ਨਾਲ ਤਰੀਕੇ ਨਾਲ ਕੀਤਾ ਜਾ ਰਿਹਾ ਸੋ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਭਰੀ ਜ਼ਿੰਦਗੀ ਤੇ ਖੁਸ਼ਹਾਲੀ ਬਿਲਕੁਲ ਜੀ ਦੇਖੋ ਨਸ਼ਾ ਮੁਕਤੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿੱਤਰਾ ਪਿੰਡ ਸਾਡਾ ਹਲਕਾ ਬਟਾਲਾ ਸਾਡੀਆਂ ਵਾਅਦਾਂ ਨੇ ਇੱਕ ਮੋਮਬੱਤੀ ਜਿਹੜੀ ਹੁੰਦੀ ਹੈ ਜਦੋਂ ਹਨੇਰਾ ਪਿਆ ਹੋਵੇ ਹਨੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ ਮੈਂ ਅੱਜ ਇਹੋ ਬੇਨਤੀ ਕਰਦਾ ਵੀ ਆਪਕੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜਦੀ ਕਲਾ ਦੇ ਵਿੱਚ ਲਾਵੇ ਕਿਉਂਕਿ ਇਹ ਨਸ਼ਾ ਜੇ ਮੈਂ ਕੱਲਾ ਕਹਾਂ ਵੀ ਮੈਂ ਖਤਮ ਕਰ ਦੂਗਾ ਨਹੀਂ ਕਰ ਸਕਦਾ ਜਦੋਂ ਤੱਕ ਹਰ ਇਨਸਾਨੇ ਨਾ ਕਵੇ ਕਿ ਆਪਾਂ ਨਸ਼ਿਆਂ ਦਾ ਕੋਰ ਜਿਹੜਾ ਖਤਮ ਕਰਨਾ ਹੈ ਜਿਤਨਾ ਹੁਣ ਪਿੰਡਾਂ ਦੇ ਵਿੱਚ ਘੱਟੋ ਘੱਟ ਨੇ ਹਜ਼ਾਰ ਦੇ ਕਰੀਬ ਮੋਟਿਆ ਹੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਇਹਨਾਂ ਤੇ ਉਹਨੂੰ ਕਹਿਣਗੇ ਕਿ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਆ ਇਹਨੂੰ ਸਹੀ ਕਰ ਲਿਓ ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਤੋਂ ਬਾਹਰ ਦਾ ਰੂਪ ਜਿਹੜਾ ਵਖਾਲਣਾ ਪਊਗਾ ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵਾਂ ਵੀ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ ਉਦੋਂ ਤੱਕ ਇਹ ਕੋੜ ਜਿਹੜਾ ਵਾ ਸਾਨੂੰ ਲੌਣ ਲੱਗਿਆ ਤੰਗੀ ਵੀ ਆਉਂਦੀ ਹੈ ਦਿੱਕਤ ਵੀ ਆਉਂਦੀ ਆ ਪਰ ਮੈਨੂੰ ਮਾਣ ਹੈ ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਆਂ ਤੇ ਉਤੋਂ ਇਸ ਚੀਜ਼ ਦੀ ਰਫਤਾਰ ਜਿਹੜੀ ਆ ਨਸ਼ਾ ਨਸ਼ੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਘਟਦੀ ਜਾ ਰਹੀ ਆ ਤੇ ਆਮ ਲੋਕਾਂ ਦਾ ਹਰ ਸਿਮਰਨਜੀਤ ਸਿੰਘ ਪਿੰਡ ਕੋੜ ਦਾ موسی ਸਾਡੇ ਮਾਨਯੋਗ ਸਰਕਾਰ ਜੋਗ ਐਮ ਐਲ ਏ ਸਾਹਿਬ ਸ਼ੈਰੀ ਕਲਸੀ ਜੀ ਆਪਣੇ ਮਟਾਲਾ ਰੋਡ ਤੋਂ ਪਿੰਡ ਦੀਆਂ ਆਪਣੀਆਂ ਲਿੰਕ ਰੋਡ ਜਿਹੜਾ तकरीबन 2 ਕਿਲੋਮੀਟਰ ਦਾ ਰੋਡ ਸੀ ਜਿਹੜਾ ਕਿ ਅੱਜ ਉਹ ਨੀ ਪੱਥਰ ਰੱਖ ਕੇ ਗਏ ਨੇ ਤੇ ਬੜੇ ਟਾਈਮ ਤੋਂ ਇਹ ਸੜਕ ਟੁੱਟੀ ਹੋਈ ਸੀ ਉਹਨਾਂ ਦੇ ਹਰਕਲਮਾਂ ਦੇ ਨਾਲ ਇਹ ਸੜਕ ਜਿਹੜੀ ਨਵੇਂ ਸਿਰ ਤੋਂ ਬਣ ਰਹੀ ਆ ਫਿਰ ਤੇ ਬਾਕੀ ਸਾਡੇ ਪਿੰਡ ਦੇ ਹੋਰ ਨਿੱਜੀ ਕੰਮ ਜਿਹੜੇ ਨਿੱਕੇ ਨਿੱਕੇ ਕੰਮ ਆ ਪਿੰਡ ਦੀ ਵਾਟਰ ਸਪਲਾਈ ਦੀ ਟੈਂਕੀ ਆ ਉਹਨਾਂ ਮੀ ਆਪਣੇ ਧਿਆਨ ਚ ਰੱਖ ਕੇ ਪਿੰਡ ਦੇ ਵਿੱਚ ਟੈਂਕੀ ਤਿਆਰ ਕਰ ਰਹੇ ਨੇ ਪਿੰਡ ਦੇ ਵਿੱਚ ਆਪਣੇ ਹੋਰ ਨਿੱਕੇ ਨਿੱਕੇ ਕੰਮ ਜਿਹੜੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾ ਰਹੇ ਨੇ ਬਾਕੀ ਪਿੰਡ ਸਾਡੇ ਦਾ ਵੀ ਬਹੁਤ ਵਧੀਆ ਸੰਜੋਗ ਵਾ ਪਿੰਡ ਨਸ਼ਿਆਂ ਤੋਂ ਮੁਕਤ ਹੋ ਆਪਣਾ ਸਾਰੇ ਪਿੰਡ ਵਾਸੀ ਜਿਹੜੇ ਆ ਮਿਲ ਜੁਲ ਕੇ ਰਹਿਣ ਵਾਲੇ ਨੇ ਧੰਨਵਾਦ ਜੀ ਸੁਖਨਾਮ ਸਿੰਘ ਕੀ ਆਚੀ ਨਹੀਂ ਉਸ ਪੰਜਾਬ